ਅੱਜ ਇੰਟਰਨੈਸ਼ਨਲ ਯੂਨਾਈਟਿਡ ਨੇਸ਼ਨਸ ਵੱਲੋਂ ਜੀ ਜਿਹੜਾ International Day of Against Drug Addicts and Illicit Trafficking, ਜੋ ਨਸ਼ਿਆਂ ਦੀ ਜਿਹੜੀ ਦੁਰਵਰਤੋਂ ਔਰ ਉਹਨਾਂ ਦਾ ਜਿਹੜਾ ਵਪਾਰ ਬਾਰੇ ਜਿਹੜਾ ਹੈਗਾ ਜੀ, ਇਹਦਾ ਜਿਹੜਾ ਇਸ ਵਾਰੀ ਦਾ ਥੀਮ ਵੀ ਹੈ ਕਿ ਜੇ ਫੈਮਿਲੀਜ਼ ਅਵੇਅਰ ਹੋਣਗੀਆਂ ਤਾਂ ਸਮਾਜ ਸੇਫ ਹੋਏਗਾ, an aware family and a safe society। ਔਰ ਇਹ ਬਹੁਤ ਵੱਡਾ ਦਿਨ ਹੈ ਕਿ ਅੱਜ ਅਸੀਂ ਇੱਕ ਬਹੁਤ ਵੱਡਾ Punjab ਸਰਕਾਰ ਨੇ ਜੋ ਯੁੱਧ ਨਸ਼ੇ ਵਿਰੁੱਧ ਹੈ, ਉਹਦੇ ਵਿੱਚ ਇੱਕ ਨਵਾਂ ਮੁਕਾਮ, ਇੱਕ ਨਵੀਂ ਸ਼ੁਰੂਆਤ, ਜੋ ਬਿਰਲਾ ਫਾਊਂਡੇਸ਼ਨ ਹੈ, ਅਨੰਨਿਆ ਬਿਰਲਾ ਜੀ ਸਪੈਸ਼ਲੀ ਮੁੰਬਈ ਤੋਂ ਆਏ ਸੀ ਇਹਦੇ ਵਾਸਤੇ, ਤੇ ਉਹਨਾਂ ਨੇ Punjab ਸਰਕਾਰ ਦੇ ਨਾਲ ਸਾਡੇ ਜਿਹੜਾ ਸਾਡਾ ਅੰਬੇਦਕਰ ਇੰਸਟੀਚਿਊਟ ਆਫ ਮੈਡੀਕਲ ਸਾਇੰਸਜ਼ ਹੈ, ਉਹਨਾਂ ਨੇ ਜਿਹੜਾ ਵਿਦਿਆ ਸਾਗਰ ਇੰਸਟੀਚਿਊਟ ਆਫ ਮੈਂਟਲ ਹੈਲਥ ਅੰਮ੍ਰਿਤਸਰ ਹੈ, ਉਹਨਾਂ ਦੇ ਥਰੂ ਜਿਹੜਾ ਹੈਗਾ ਇੱਕ MOU sign ਕੀਤਾ, ਜਿਹਦੇ ਨਾਲ ਡਾਟਾ ਇੰਟੈਲੀਜੈਂਸ ਤੇ ਜਿਹੜਾ ਟੈਕਨੀਕਲ ਸਪੋਰਟ ਜਿਹੜਾ ਯੂਨਿਟ ਹੈਗਾ, ਉਹ ਸੈਟਅਪ ਕੀਤਾ ਜਾਏਗਾ ਏਮਜ਼ ਮੋਹਾਲੀ ਦੇ ਵਿੱਚ। ਇਸ ਤੋਂ ਸਿਵਾਏ ਜਿਹੜੇ ਪੰਜ ਹੈਗੇ ਆ, ਜਿਹੜੇ ਇੱਕ ਕਲਸਟਰ ਜਿਹੜਾ ਹੈਗਾ ਰਿਸੋਰਸ ਸੈਂਟਰਸ ਪਟਿਆਲੇ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਜਲੰਧਰ ਦੇ ਵਿੱਚ, ਬਠਿੰਡੇ ਦੇ ਵਿੱਚ ਔਰ ਮੋਹਾਲੀ ਦੇ ਵਿੱਚ, ਇਹ ਵੀ ਸੈਟਅਪ ਕੀਤੇ ਜਾਣਗੇ। ਇਹ ਜਿੰਨਾ ਵੀ Punjab ਦੇ ਵਿੱਚ ਜੋ ਯੁੱਧ ਨਸ਼ੇ ਵਿਰੁੱਧ ਚੱਲਦਾ ਹੈ, ਉਹਦੇ 'ਚ ਹੈਲਥ ਡਿਪਾਰਟਮੈਂਟ, ਪੁਲਿਸ ਡਿਪਾਰਟਮੈਂਟ, ਬਹੁਤ ਸਾਰੇ ਜਿਹੜੇ ਡਿਪਾਰਟਮੈਂਟਸ ਹੈ, ਉਹਨਾਂ ਦੀ ਆਪਸ ਵਿੱਚ ਸਕਿੱਲ ਡਿਵੈਲਪਮੈਂਟ, ਉਹਨਾਂ ਦੀ ਆਪਸ ਕੋਆਰਡੀਨੇਸ਼ਨ ਔਰ ਸਾਡੇ ਜਿਹੜੇ ਜਿੰਨੇ ਵੀ ਸਾਡੇ ਰਿਸੋਰਸ ਪਰਸਨਸ ਹੈਗੇ ਆ, ਚਾਹੇ ਉਹ ਜਿਹੜਾ National Drug Dependence and Treatment Centre AIIMS ਵਿੱਚ ਹੈ, PGI ਦੇ ਵਿੱਚ ਹੈ, ਇਸੇ ਤਰ੍ਹਾਂ IIT Ropar, ਜਿਹੜੇ ਕਿ ਸਾਡੇ ਅਗੇਨ ਨੌਲੇਜ ਪਾਰਟਨਰ ਹੈਗੇ ਆ, ਉਹਨਾਂ ਸਾਰਿਆਂ ਦੀ ਕੋਆਰਡੀਨੇਸ਼ਨ ਕਰਨਾ, ਸਾਡੇ 544 ਜਿਹੜੇ ਓਟ ਸੈਂਟਰ ਚੱਲਦੇ ਆ, ਉਹਨਾਂ ਦੇ ਵਿੱਚ ਉਹਨਾਂ ਦੀ ਸਾਰੀ ਪ੍ਰੋਗਰੈਸ ਮੋਨੀਟਰ ਕਰਨਾ। ਇਹਦੇ ਜਿਹੜੇ ਅਲਟੀਮੇਟ ਬੈਨੀਫਿਸ਼ਰੀ ਆ, ਉਹ ਪੇਸ਼ੈਂਟਸ ਹੋਣਗੇ, ਲੋਕ ਹੋਣਗੇ, ਉਹਨਾਂ ਦੀ ਕੀ ਫੀਡਬੈਕ ਹੈ ਔਰ ਉਹਨਾਂ ਨੂੰ ਆਪਾਂ ਨੂੰ ਉਹਦੇ ਵਿੱਚ ਕਿਸ ਤਰ੍ਹਾਂ ਜਿਹੜੀਆਂ ਆਪਾਂ ਕੋਈ ਨਵੀਂ ਜਿਹੜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ, ਹਾਰਮ ਰਿਡਕਸ਼ਨ, ਸਟਿਗਮਾ ਰਿਡਕਸ਼ਨ ਔਰ ਡਿਮਾਂਡ ਰਿਡਕਸ਼ਨ ਕਿੱਦਾਂ ਕਰਨੀ ਹੈ, ਇਹ ਸਾਰਾ ਜਿਹੜਾ ਜਦੋਂ ਇਹਨੂੰ ਜਿਸ ਤਰ੍ਹਾਂ ਸਾਡੇ ਆਮ ਆਦਮੀ ਕਲੀਨਿਕ ਦੇ ਵਿੱਚ ਹੈ, ਇੱਕ ਸਾਡੇ ਕੋਲੇ ਫੀਡਬੈਕ ਮੈਕੈਨਿਜ਼ਮ ਬਣਾਉਣਾ ਔਰ ਕਪੈਸਿਟੀ ਬਿਲਡਿੰਗ, ਜਿਹਦੇ ਵਿੱਚ ਮੈਡੀਕਲ ਅਫਸਰ ਜਿਹੜੇ ਓਟ ਸੈਂਟਰ ਦੇ ਵਿੱਚ ਜਾਂ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਜਿਹੜੇ ਸਾਡੇ ਵਰਕਰਸ ਆ, ਉਹਨਾਂ ਦੀ ਟ੍ਰੇਨਿੰਗ, ਉਹ ਇਹ ਸਾਰੇ ਦਾ ਜਿੰਨਾ ਵੀ ਹੋਏਗਾ, ਉਹਦੇ 'ਚ ਜਿਹੜੇ ਅਨੰਨਿਆ ਬਿਰਲਾ ਫਾਊਂਡੇਸ਼ਨ ਹੈ, ਉਹ 50% ਦੇ ਸਾਡੇ ਪਾਰਟਨਰ ਹੈ ਕਿ ਉਹ ਚਾਹੇ ਉਹਦੇ ਵਿੱਚ ਜਿਹੜੇ ਰਿਸੋਰਸਸ ਹੈ, ਕਾਉਂਸਲਰਸ ਦੇਣੇ ਆ ਜਾਂ ਜਿਹੜੇ ਟ੍ਰੇਨਡ ਮੈਨ ਪਾਵਰ ਦੇਣੀ ਹੈ। ਔਰ ਇਹ ਸਾਰਾ ਜਿਹੜਾ ਸਾਡਾ ਇਹ ਅੱਜ ਦੇ ਦਿਨ ਦੀ ਵੈਸੇ ਵੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ International Day Against Drug Traffickers ਹੈ, ਉਹਦੇ ਵਿੱਚ Punjab ਦੇ ਵਿੱਚ ਜੋ 1 ਮਾਰਚ ਤੋਂ ਸ਼ੁਰੂ ਹੋਇਆ ਸੀ ਇਹ, ਉਹਦੇ ਵਿੱਚ ਬੜੀਆਂ ਸਾਡੀਆਂ ਜਿਹੜੀਆਂ ਅਚੀਵਮੈਂਟਸ ਹੈਗੀਆਂ ਜੀ, ਜਿਵੇਂ ਤੁਹਾਡੇ 766 ਕਿਲੋ ਹੈਰੋਇਨ ਫੜੀ ਗਈ ਹੈ, ਪੋਪੀ ਹਸਕ, ਗਾਂਜਾ, ਓਪੀਅਮ, ਇਸੇ ਤਰ੍ਹਾਂ ਜਿਹੜੇ ਤੁਹਾਡੇ 143 ਜਿਹੜੇ ਹੈਗੇ ਆ, ਉਹ ਜਿੰਨੇ ਵੀ ਸਾਡੇ ਪੈਡਲਰ ਸੀਗੇ, ਉਹਨਾਂ ਦੇ ਮਕਾਨਾਂ ਦੇ ਉੱਤੇ ਔਰ ਦੂਜਿਆਂ ਤੇ ਕਾਰਵਾਈ ਹੋਈ ਆ। ਤੇ ਤਕਰੀਬਨ ਜਿਹੜੇ ਤੁਹਾਡੇ 109 ਹੈਗੇ ਆ, ਉਹ ਐਨਕਾਊਂਟਰ ਦੇ ਵਿੱਚ ਜਿਹੜੇ ਸਮਗਲਰ ਫੜੇ ਗਏ ਆ। ਔਰ ਇੱਕ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੇ ਲੋਕ ਬੜੀ ਦੇਰ ਤੋਂ ਕਹਿੰਦੇ ਸੀ, ਦੇਖੋ ਪੁਲਿਸ ਦੇ DSP ਫੜੇ ਗਏ, ਬਹੁਤ ਸਾਰੇ ਜਿਹੜੇ ਜੇਲ੍ਹ ਦੇ ਵਿੱਚ ਸਪਲਾਈ ਕਰਦੇ ਸੀ ਉਹ ਬੰਦੇ ਫੜੇ ਗਏ। ਤੇ ਬਹੁਤ ਦੇਰ ਤੋਂ ਲੋਕ ਕਹਿੰਦੇ ਸੀ ਕਿ ਜਿਹੜੇ ਬਹੁਤ ਦੇਰ ਤੋਂ ਬਚਦੇ ਆ ਵੀ ਜਿਹੜੇ ਤੁਸੀਂ ਕਿਸੇ ਵੀ ਕੋਈ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ ਹੋ। ਤੇ ਇਹ ਜਿਹੜਾ ਇੰਟਰਨੈਸ਼ਨਲ ਡੇ ਅਗੇਂਸਟ ਜਿਹੜਾ ਹੈਗਾ drug addiction and illicit trafficking, ਇਹਦੇ ਵਿੱਚ ਜਿਹੜੇ ਹੈਗੇ ਆ ਉਹ ਵੀ ਹੁਣ ਕਾਬੂ ਦੇ ਵਿੱਚ ਆਏ ਆ, ਜਿਹੜੇ ਕਿ ਬੜੀ ਦੇਰ ਤੋਂ, ਤੁਸੀਂ ਜਿਸ ਤਰ੍ਹਾਂ ਜਾਣਦੇ ਹੋ ਕਿ Punjab ਦੇ ਵਿੱਚ ਇਹ ਕੇਸ ਤਾਂ 2013-14 ਦੇ ਵਿੱਚ ਸ਼ੁਰੂ ਹੋਇਆ ਸੀ, ਜਦੋਂ ਭੋਲੇ ਦੀ ਸਟੇਟਮੈਂਟ ਆਈ ਹੈ। 2014 ਦੇ ਵਿੱਚ ਜਦੋਂ ਨਿਰੰਜਣ ਸਿੰਘ ਜਿਹੜੇ ਸਾਡੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਬੜੇ ਵੱਡੇ ਸੀਨੀਅਰ ਅਫਸਰ ਸੀ, ਉਦੋਂ BJP ਦੀ ਸਰਕਾਰ ਨੇ ਕਿਸੇ ਨੂੰ ਬਚਾਉਣ ਵਾਸਤੇ ਉਹਨਾਂ ਦੀ ਬਦਲੀ ਕਰਤੀ ਸੀ। ਔਰ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ, ਉਹਨਾਂ ਨੇ ਵਾਅਦਾ ਤਾਂ ਕੀਤਾ ਸੀ, ਲੇਕਿਨ ਉਹਨਾਂ ਨੇ ਵੀ ਪਹਿਲਾਂ ਤਾਂ ਕੇਸ ਨਹੀਂ ਕੀਤਾ ਤੇ ਉਹਨਾਂ ਨੇ ਖੁਦ ਕੇਸ ਕੀਤਾ। ਉਦੋਂ ਕੇਸ ਆਪ ਕੀਤਾ ਤੇ ਹੁਣ ਕਹਿ ਰਹੇ ਆ ਜੀ ਕਿ ਇਹ ਤਾਂ ਵੈਂਡੇਟਾ ਹੋ ਰਿਹਾ। ਤੇ ਕੇਸ ਤਾਂ ਤੁਸੀਂ ਕੀਤਾ ਸੀਗਾ, ਜੇ ਕੇਸ ਕੀਤਾ ਸੀਗਾ ਤੇ ਕਾਰਵਾਈ ਕਿਉਂ ਨਹੀਂ ਕੀਤੀ? ਕੀ ਕੋਈ ਸੈਟਿੰਗ ਹੋ ਗਈ ਸੀ? ਸੋ ਇਸੇ ਤਰੀਕੇ ਦੇ ਨਾਲ BJP, ਅਕਾਲੀ ਔਰ ਜਿਹੜੇ ਹੈਗੇ ਆ ਕਾਂਗਰਸ, ਇਹ ਕੋਈ ਕਿਤੇ ਨਾ ਕਿਤੇ ਸੇਮ ਪੇਜ ਦੇ ਉੱਤੇ ਸਾਰੇ ਰਹੇ ਆ। ਤੇ ਹੁਣ ਜੇ ਕਾਰਵਾਈ ਹੋਈ ਹੈ, ਅੱਜ ਮਾਨਯੋਗ ਅਦਾਲਤ ਨੇ ਵੀ 7 ਦਿਨ ਦਾ ਰਿਮਾਂਡ ਦਿੱਤਾ। ਸੋ ਜਦੋਂ ਮਾਨਯੋਗ ਅਦਾਲਤ ਰਿਮਾਂਡ ਦਿੰਦੀ ਹੈ ਤਾਂ ਉਹ ਜੇ ਉਹਦੇ 'ਚ ਕੋਈ ਪ੍ਰਾਈਮਾ ਫੇਸ਼ਾਈ ਹੋਵੇ, ਉਹਦੇ 'ਚ ਉਹਨਾਂ ਨੂੰ ਲੱਗੇ ਵੀ ਹਾਂ ਇਹ ਬਹੁਤ ਸੀਰੀਅਸ ਕੇਸ ਹੈ, 540 ਕਰੋੜ ਦੀ ਜਿਹੜੀ ਡਰੱਗ ਬਣੀ ਹੈ, ਕਿੱਥੋਂ ਆਈ, ਕਿੱਦਾਂ ਗਈ, ਕਿੱਦਾਂ ਕੈਸ਼ ਕਿੱਦਾਂ ਜਮ੍ਹਾਂ ਹੋਇਆ, ਤੇ ਮਾਨਯੋਗ ਅਦਾਲਤ ਨੂੰ ਕੁਛ ਲੱਗਿਆ ਹੋਵੇਗਾ ਤਾਂ ਇਹ ਕਾਰਵਾਈ ਹੋਈ ਹੈ। ਤੇ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, Bhagwantmann ਗਵਰਨਮੈਂਟ ਜਿਹੜੀ ਹੈਗੀ ਆ, ਇਹ ਇਹਨੂੰ ਇੱਕ ਲੌਜੀਕਲ ਐਂਡ ਤੇ ਲੈ ਕੇ ਜਾਏਗੀ। ਔਰ ਅੱਜ ਕਿਤੇ ਨਾ ਕਿਤੇ ਉਹ ਹਜ਼ਾਰਾਂ ਲੱਖਾਂ ਮਾਪੇ ਜਿਨ੍ਹਾਂ ਦੇ ਬੱਚੇ ਚਿੱਟੇ ਦੇ ਵਿੱਚ ਔਰ ਨਸ਼ਿਆਂ ਦੇ ਵਿੱਚ ਜਿਹੜੇ ਫਸੇ ਹੋਏ ਆ, ਇਸ ਜਾਲ ਦੇ ਵਿੱਚ ਫਸੇ ਹੋਏ ਆ, ਉਹ ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਹੋਵੇਗਾ ਕਿ ਸਾਨੂੰ ਇਨਸਾਫ ਮਿਲ ਰਿਹਾ ਹੈਗਾ। ਜਿਹੜੇ ਬੰਦਿਆਂ ਨੇ, ਜਿਹੜੀਆਂ ਪਾਰਟੀਆਂ ਨੇ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ, Punjab ਨੂੰ ਨਸ਼ੇ ਦੀ ਦਲਦਲ ਵਿੱਚ ਧੱਕਿਆ, ਅੱਜ ਉਹ ਰਿਸੀਵਿੰਗ ਐਂਡ ਤੇ ਆ। ਅੱਜ ਉਹਨਾਂ ਨੂੰ ਹਿਸਾਬ ਦੇਣਾ ਪੈ ਰਿਹਾ ਔਰ ਦੇਣਾ ਪਊਗਾ। ਔਰ ਆਮ ਆਦਮੀ ਪਾਰਟੀ ਇਹਨੂੰ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਏਗੀ। ਕਿਸੇ ਵੀ ਜਿਹੜਾ ਨਸ਼ਾ ਤਸਕਰ ਹੈ, ਉਹਨੂੰ ਜਿਹਨੇ ਸਾਡੇ Punjab ਦੀ ਆਉਣ ਵਾਲੀ ਪੀੜ੍ਹੀ ਨੂੰ ਬਰਬਾਦ ਕੀਤਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ Punjab ਛੱਡਣ ਲਈ ਮਜਬੂਰ ਕੀਤਾ, Punjab 'ਚ ਮਾਂ-ਬਾਪ ਆਪਣਾ ਘਰ ਵੇਚ ਕੇ, ਗਹਿਣੇ ਵੇਚ ਕੇ, ਕਰਜ਼ਾ ਲੈ ਕੇ ਆਪਣੇ ਬੱਚਿਆਂ ਨੂੰ Punjab ਤੋਂ ਬਾਹਰ ਕੱਢ ਰਹੇ ਸੀ। ਉਹ ਕਿਸੇ ਵੀ ਮਤਲਬ ਲੀਗਲ ਤਰੀਕੇ ਨਾਲ, ਇਲੀਗਲ ਤਰੀਕੇ ਨਾਲ ਬੱਚੇ ਬਾਹਰ ਜਾ ਰਹੇ ਸੀ। ਤੁਸੀਂ ਦੇਖਿਆ ਕਿ ਸਾਡੇ ਬੱਚੇ ਹੱਥ ਕੜੀਆਂ ਦੇ ਵਿੱਚ, ਬੇੜੀਆਂ 'ਚ ਵਾਪਸ ਆ ਰਹੇ ਸੀ। ਸਾਡੇ ਜਿਹੜੇ ਬੱਚੇ ਆ, ਉਹ ਰਸਤਿਆਂ ਵਿੱਚ, ਕੋਈ ਸਮੁੰਦਰ ਵਿੱਚ ਡੁੱਬ ਕੇ, ਕੋਈ ਜੰਗਲਾਂ 'ਚ ਗਿਰ ਕੇ ਮਰ ਰਹੇ ਸੀ। ਤੇ ਉਹ ਹੁਣ ਜਿਹੜੇ ਬੱਚੇ ਆ, ਉਹਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪਏਗੀ। ਅਸੀਂ ਨਸ਼ਾ ਤਸਕਰਾਂ ਨੂੰ ਬਾਹਰ ਕੱਢਾਂਗੇ Punjab ਤੋਂ, ਖਾਸ ਕਰਕੇ ਜਿਹੜੇ ਸਮਗਲਰ ਹੈਗੇ ਆ, ਜਿਨ੍ਹਾਂ ਨੇ ਇੱਕ ਧੰਦਾ ਬਣਾ ਲਿਆ ਸੀ, ਜਿਹੜੇ ਕਰੋੜਾਂ ਅਰਬਾਂ ਰੁਪਏ ਦੀ ਆਪ ਪ੍ਰਾਪਰਟੀ ਬਣਾ ਰਹੇ ਸੀ ਤੇ ਗਰੀਬਾਂ ਦੇ ਬੱਚਿਆਂ ਨੂੰ ਮਰਨ ਲਈ ਮਜਬੂਰ ਕਰ ਰਹੇ ਸੀ। ਉਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਇਹ Punjab government ਹੈ, ਜੋ Bhagwantmann ਗਵਰਨਮੈਂਟ ਹੈ, ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਏਗੀ। ਸੋ ਅੱਜ ਇਹ ਜਿਹੜੀ ਸਾਡੀ ਅਦਿੱਤਿਆ ਬਿਰਲਾ ਦੇ ਨਾਲ ਜਿਹੜਾ Data Intelligence and Technical Support Unit ਦੀ ਸ਼ੁਰੂਆਤ ਹੋਈ ਹੈ, ਇਹ ਇੱਕ ਬਹੁਤ ਪ੍ਰੋਗਰੈਸਿਵ ਸਟੈਪ ਹੈ, ਇੱਕ ਨਵੀਂ ਸ਼ੁਰੂਆਤ ਹੈ ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਇਹਦੇ ਨਤੀਜੇ ਆ ਤੁਹਾਡੇ ਸਾਹਮਣੇ ਆਉਣਗੇ। ਜਿਸ ਤਰ੍ਹਾਂ ਪਹਿਲਾਂ ਵੀ ਸਾਡੇ ਜਿਹੜੇ ਲੋਕਾਂ ਦੀ ਚਾਹੇ ਗਿਣਤੀ ਹੈ, ਚਾਹੇ ਓਟ ਸੈਂਟਰਾਂ ਦੇ ਵਿੱਚ ਵਧੀ ਆ, ਜਿਹੜੇ ਨਸ਼ਾ ਵਾਲੇ ਆ, ਹੁਣ ਇੱਧਰ ਉੱਧਰ ਨਹੀਂ ਜਾਂਦੇ, ਸਰਕਾਰ ਦੇ ਉਹਦੇ ਨੈਟਵਰਕ ਦੇ ਵਿੱਚ ਹੈ। ਔਰ ਡੀ ਐਡਿਕਸ਼ਨ ਸੈਂਟਰਾਂ ਦੇ ਵਿੱਚ ਜਿੱਥੇ ਪਹਿਲਾਂ 180 ਕੁ ਤੋਂ ਘੱਟ ਲੋਕ ਹੁੰਦੇ ਸੀ, ਅੱਜ 1800 ਤੋਂ ਵੱਧ ਬੰਦੇ ਜਿਹੜੇ ਹੈਗੇ ਆ ਉਹ ਆ ਕੇ ਇਲਾਜ ਕਰ ਰਹੇ ਆ। ਮਾਂ-ਬਾਪ ਆਪਣੇ ਬੱਚਿਆਂ ਨੂੰ ਲੈ ਕੇ ਆ ਰਹੇ ਆ। ਪਹਿਲਾਂ ਲੋਕ ਦੱਸਦੇ ਨਹੀਂ ਸੀ ਕਿ ਸਾਡਾ ਬੱਚਾ ਨਸ਼ਾ ਕਰਦਾ, ਉਹਨੂੰ ਛੁਪਾਉਂਦੇ ਸੀ ਪਹਿਲਾਂ, ਸਟਿਗਮਾ ਸੀ ਕਿਤੇ ਨਾ ਕਿਤੇ। ਲੇਕਿਨ ਹੁਣ ਜਦੋਂ ਉਹਨਾਂ ਨੂੰ ਯਕੀਨ ਹੋ ਗਿਆ ਕਿ ਬੱਚਿਆਂ ਦਾ ਇਲਾਜ ਹੋ ਰਿਹਾ, ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ, ਕੰਮ ਤੇ ਲਗਾਇਆ ਜਾ ਰਿਹਾ, ਔਰ ਬਹੁਤ ਸਾਰੇ ਬੱਚੇ ਜਿਨ੍ਹਾਂ ਨੇ ਪਿਛਲੇ 3 ਮਹੀਨੇ 'ਚ ਨਸ਼ਾ ਛੱਡਿਆ, ਉਹ ਆਪਣੇ ਦੋਸਤਾਂ ਨੂੰ, ਪਹਿਲਾਂ ਦੋਸਤ ਲੋਕਾਂ ਨੂੰ ਨਸ਼ਾ ਕਰਨ ਲਾਉਂਦੇ ਸੀ, ਹੁਣ ਉਹ ਆਪਣੇ ਦੋਸਤਾਂ ਨੂੰ ਨਸ਼ਾ ਛੁਡਾਉਣ ਵਾਸਤੇ ਲੈ ਕੇ ਆ ਰਹੇ ਆ। ਸੋ ਇਹ ਬਹੁਤ ਪੋਜ਼ੀਟਿਵ ਡਿਵੈਲਪਮੈਂਟਸ ਹੈ। ਸੋ ਸਾਨੂੰ ਪੂਰੀ ਉਮੀਦ ਹੈ ਕਿ ਜਿਹੜਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕਿਹਾ Punjab ਨੂੰ ਰੰਗਲਾ Punjab ਬਣਾਉਣਾ, ਉਹ ਤਾਂ ਹੀ ਹੋਏਗਾ ਜੇ ਸਿਹਤਮੰਦ ਹੋਏਗਾ, ਨਸ਼ਾ ਮੁਕਤ ਹੋਏਗਾ। ਇਹਦੇ ਬਾਕੀ ਦੇ ਬੈਨੀਫਿਟਸ ਬਹੁਤ ਹੈ। ਸਾਡੀਆਂ ਜੇਲ੍ਹਾਂ 'ਚ ਜਿਹੜੇ ਬੰਦੇ ਦੇ ਜਿਹੜਾ ਘੱਟ ਹੋਣਗੇ, ਜੁਡੀਸ਼ਰੀ ਦਾ ਜਿਹੜਾ ਓਵਰਲੋਡ ਹੈ ਉਹ ਘੱਟ ਹੋਏਗਾ, ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀਆਂ ਲੁੱਟਾਂ ਖੋਹਾਂ ਬੰਦ ਹੋਣਗੀਆਂ, ਜਿਹੜੀਆਂ ਫਿਰੌਤੀ ਦੀਆਂ ਕਾਲਾਂ ਆਉਂਦੀਆਂ ਸੀ ਉਹ ਬੰਦ ਹੋਣਗੀਆਂ, ਜਿਹਦੇ ਨਾਲ ਆਪਣੇ Punjab ਦੇ ਵਿੱਚ ਇੰਡਸਟਰੀਲਿਸਟ ਹੋਰ ਆਉਣਗੇ, NRI ਆ ਕੇ ਇੱਥੇ ਆਪਣੇ ਵੈਂਚਰ ਸ਼ੁਰੂ ਕਰਨਗੇ, ਜਿਹਦੇ ਨਾਲ ਇੰਪਲੋਇਮੈਂਟ ਜਨਰੇਸ਼ਨ ਹੋਏਗੀ। ਸੋ ਇਹਦੇ Punjab ਨੂੰ ਲਾਅ ਐਂਡ ਆਰਡਰ ਦੇ ਹਿਸਾਬ ਨਾਲ, Punjab ਨੂੰ ਇੰਪਲੋਇਮੈਂਟ ਦੇ ਹਿਸਾਬ ਨਾਲ, ਔਰ ਜਿਹੜਾ ਸਾਡਾ ਯੂਥ ਹੈ ਉਹਨਾਂ ਨੂੰ ਰੁਜ਼ਗਾਰ ਦੇ ਵਾਸਤੇ, ਔਰ ਜਿਹੜਾ ਹੈਗਾ ਮਾਪਿਆਂ ਨੂੰ ਕਿਤੇ ਸਕੂਨ ਮਿਲੇਗਾ ਕਿ ਇਹ ਹੁਣ ਜਿਹੜਾ Punjab ਦੀ ਮੁਹਿੰਮ ਹੈ ਇਹ ਰੰਗ ਲਿਆ ਰਹੀ ਹੈ। ਔਰ ਅਜੇ ਬਹੁਤਾ ਸਮਾਂ ਨਹੀਂ ਹੋਇਆ, 3 ਮਹੀਨੇ ਦੇ ਵਿੱਚ ਜਿਹੜਾ ਇਹ 3-4 ਮਹੀਨੇ ਦੇ ਵਿੱਚ ਸਾਡੀ ਜਿਹੜੀ ਬਹੁਤ ਅੱਛੀ ਰਿਪੋਰਟ ਹੈ, ਔਰ ਸਾਨੂੰ ਪੂਰੀ ਉਮੀਦ ਹੈ ਕਿ ਅਸੀਂ ਇਹਨੂੰ ਜਿਹੜਾ ਹੈਗਾ ਇੱਕ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਮੱਛੀ ਕਿਹੜੀ ਹੈਗੀ ਫੜੀ?
ਮਗਰਮੱਛ ਤੁਹਾਨੂੰ ਤਾਂ ਸਾਰੇ ਕੱਲ੍ਹ ਦੇ ਦਿਖਾ ਤਾਂ ਰਹੇ ਹੋ ਤੁਸੀਂ ਟੀਵੀ ਤੇ, ਤੁਸੀਂ ਖਬਰ ਹੀ ਹੋਰ ਕੁਛ ਨਹੀਂ ਚਲਾਉਂਦੇ ਹੋ ਜੀ।
9 ਲੈ ਲਓ ਜੀ। 9, 9।
ਹਾਂਜੀ।
9, 9 ਲੈ ਲਓ ਜੀ।
ਨਹੀਂ ਦੇਖੋ, ਕੱਲ੍ਹ ਅਰੈਸਟ ਹੋਏ ਆ ਜੀ ਤੁਹਾਡੇ ਆਪਣੇ ਬਿਕਰਮ ਮਜੀਠੀਆ ਜੀ ਆ ਫੋਰਨ ਜਿਹੜੇ ਤੁਹਾਡੇ, ਉਹ ਕੱਲ੍ਹ ਅਰੈਸਟ ਹੋਏ ਆ ਉਹ, ਔਰ ਉਹਦੇ 'ਤੇ ਪੂਰੀ ਜਿਹੜੀ ਇੱਕ ਸਾਰੀ ਐਵੀਡੈਂਸ ਔਰ ਸਾਰਾ ਕਰਕੇ, ਮਿਹਨਤ ਕਰਕੇ ਪੁਲਿਸ ਨੇ, ਜੋ ਸਾਡਾ ਐਂਟੀ ਨਾਰਕੋਟਿਕ ਫੋਰਸ ਹੈ, ਉਹਦੇ ਜਿੰਨੇ ਵੀ ਉਹਦੀ ਜਿਹੜੀ ਮਨੀ ਟ੍ਰੇਲ ਹੈ ਉਹਨੂੰ ਟਰੇਸ ਕਰਕੇ ਉਹ ਤੁਹਾਡੇ ਸਾਹਮਣੇ ਸਾਰਿਆਂ ਦੇ ਜੀ।
9 ਕਿਲੋ ਜੀ ਫਿਰ। ਡਾਕਟਰ ਸਾਹਿਬ, ਤੁਸੀਂ ਇੱਕ ਗੱਲ ਕਹੀ ਆ ਕਿ ਜਿਹੜਾ ਕੋਰਟ ਆ ਉਹਨੇ ਰਿਮਾਂਡ ਵੀ ਦਿੱਤਾ, ਅਦਾਲਤ ਨੂੰ ਲੱਗ ਰਿਹਾ ਕਿ ਜਿਹੜੇ ਦੋਸ਼ ਆ ਉਹ ਸਹੀ ਹੋਣਗੇ। ਇਹ ਤਾਂ ਫਿਰ ਅਤੀਤ ਦੇ ਵਿੱਚ ਜੇ ਆਪਾਂ ਦੇਖੀਏ, ਬਹੁਤ ਸਾਰੇ ਜਿਹੜੇ ਲੀਡਰ ਨੇ ਤੁਹਾਡੀ ਪਾਰਟੀ ਦੇ ਵੀ, ਮਿਸਟਰ ਸਿਸੋਦੀਆ, ਕੇਜਰੀਵਾਲ, ਜੈਨ, ਉਹ ਵੀ ਉਹਨਾਂ ਨੂੰ ਵੀ ਰਿਮਾਂਡ ਮਿਲਿਆ, ਉਹ ਵੀ ਜੇਲ੍ਹਾਂ 'ਚ ਗਏ ਨੇ, ਫਿਰ ਉਹ ਦੋਸ਼ ਸਹੀ ਨੇ?
ਦੇਖੋ, ਗੱਲ ਇਹ ਹੈਗੀ ਆ ਵੀ ਤੁਸੀਂ ਦੋ ਚੀਜ਼ਾਂ ਨੂੰ ਕੰਪੇਅਰ ਨਹੀਂ ਕਰ ਸਕਦੇ। ਇੱਕ ਜਿਹੜਾ ਡਰੱਗ ਸਮਗਲਰ ਹੈ ਨਾ ਜੀ, ਉਹਨੂੰ ਜਿਹੜੀਆਂ ਦੂਜੀਆਂ ਇਕਨੋਮਿਕ ਆਫੈਂਸਸ ਹੈ ਉਹਦੇ ਨਾਲ, ਇੱਕ ਤਾਂ ਪਹਿਲੀ ਗੱਲ ਤਾਂ ਉਹਦੇ ਨਾਲ ਕੰਪੈਰੀਜ਼ਨ ਨਹੀਂ ਹੈ। ਤੇ ਮੈਂ ਸਿਰਫ ਇਹ ਕਿਹਾ ਕਿ ਉਹਨਾਂ ਨੂੰ ਜਿਹੜਾ ਹੈਗਾ ਕੋਰਟ ਨੇ ਜਿਹੜੀ ਹੈ ਉਹ ਸਾਡੀ ਗੱਲ ਮੰਨੀ ਹੈ, ਨਹੀਂ ਤਾਂ 7 ਦਿਨ ਦਾ ਰਿਮਾਂਡ ਨਹੀਂ ਦਿੰਦੇ ਜੀ ਉਹ। ਕਈ ਵਾਰੀ 2 ਦਿਨ ਦਾ ਦੇਣਗੇ ਜਾਂ 3 ਦਿਨ ਦਾ ਦੇਣਗੇ। ਉਹਦੇ ਵਿੱਚ ਜਿਹੜਾ ਤੁਸੀਂ ਇੱਕ ਬੰਦੇ ਨੂੰ ਕਹਿ ਰਹੇ ਹੋ ਵੀ ਇਹਨਾਂ ਨੇ ਸਕੂਲ ਬਣਾਏ ਆ ਜੀ, ਇਹਨਾਂ ਨੇ ਹਸਪਤਾਲ ਬਣਾਏ ਆ, ਮੁਹੱਲਾ ਕਲੀਨਿਕ ਬਣਾਏ ਆ, ਤੁਸੀਂ ਬੰਦ ਕਰ ਰਹੇ ਹੋ ਉੱਥੇ। ਜਿਹੜਾ ਦੂਜੀ ਗੱਲ ਇਹ ਹੈ ਕਿ ਜਿਹੜੀ ਬਾਕੀ ਪ੍ਰਾਈਮਾ ਫੇਸਾਈ ਹੈ ਤੁਹਾਡੀ, ਜਿਹੜੀ ਕਿ ਕੋਰਟ ਨੇ ਵੀ ਕਿਹਾ ਉੱਥੇ ਵੀ ਜਿਹੜੇ ਬੰਦੇ ਨੂੰ ਤੁਸੀਂ ਫੜਿਆ, ਉਹਨੇ ਇੱਕ ਵਾਰੀ ਨਹੀਂ ਕਿਹਾ, ਦੋ ਵਾਰੀ ਨਹੀਂ ਕਿਹਾ, ਫਿਰ ਤੁਸੀਂ ਉਹਨੂੰ ਜਦੋਂ ਉਹਨੇ ਕਿਹਾ ਵੀ ਹਾਂ ਇਹਨਾਂ ਦਾ ਨਾਂ ਲਿਆ, ਫਿਰ ਤੁਸੀਂ ਉਹਨੂੰ ਜ਼ਮਾਨਤ ਦੇ ਦਿੱਤੀ। ਸੋ ਇਹਨੂੰ ਤੁਸੀਂ ਸਾਰਾ ਓਵਰਆਲ ਲਓਗੇ, ਇਹਨੂੰ ਤੁਸੀਂ ਇਹਦੇ 'ਚ ਕੋਈ ਕੰਪੈਰੀਜ਼ਨ ਨਹੀਂ ਹੈ। ਨਾਲੇ ਜਿੱਥੇ ਤੁਹਾਡੇ ਕਿੰਨੇ ਸਾਲ ਹੋ ਗਏ ਜੀ, ਤਿੰਨ ਸਰਕਾਰਾਂ, ਚਾਰ ਪਾਰਟੀਆਂ, ਤਿੰਨ ਪਾਰਟੀਆਂ ਨੇ ਕੋਈ ਪਹਿਲਾਂ ਕੰਮ ਨਹੀਂ ਕੀਤਾ ਜੀ ਉੱਥੇ। ਹੁਣ ਜਿਹੜੀ ਤੁਹਾਡੀ ਜੇ ਕੋਈ ਪਾਰਟੀ ਕੰਮ ਕਰ ਰਹੀ ਹੈ ਤਾਂ ਕਹਿੰਦੇ ਵੈਂਡੇਟਾ। ਇਹ ਸਾਰੀ ਐਵੀਡੈਂਸ ਤਾਂ ਉਹਨਾਂ ਦੇ ਵੇਲੇ ਤੇ ਆਈ ਨਾ ਜੀ।
ਡਾਕਟਰ ਸਾਹਿਬ, ਬਾਰ-ਬਾਰ ਇੱਕ ਸ਼ਬਦ ਵਰਤਿਆ ਜਾ ਰਿਹਾ, ਡਰੱਗ ਮਨੀ।
ਹਾਂਜੀ।
ਡਰੱਗ ਮਨੀ ਨਾ ਹੀ FIR ਦੇ ਵਿੱਚ ਲਿਖੀ ਗਈ ਹੈ ਤੇ ਨਾ ਹੀ ਜਦੋਂ ਅੱਜ ਪਬਲਿਕ ਪ੍ਰੋਸੀਕਿਊਟਰ ਦੀ ਬਾਈਟ ਆਈ ਹੈ ਉਹਨਾਂ ਨੇ ਡਰੱਗ ਮਨੀ ਦਾ ਜ਼ਿਕਰ ਕੀਤਾ। ਉਹਨਾਂ ਨੇ ਤਾਂ ਸਿਰਫ ਇਹ ਜ਼ਿਕਰ ਕੀਤਾ ਕਿ 540 ਕਰੋੜ ਦਾ ਲੈਣ ਦੇਣ ਹੋਇਆ, ਹੇਰ ਫੇਰ ਹੋਇਆ। ਉਹਨਾਂ ਨੇ ਡਰੱਗ ਮਨੀ ਕਿਤੇ ਵੀ ਇਸਤੇਮਾਲ ਇੰਨੀ ਕੌਨਫੀਡੈਂਟਲੀ
ਨਹੀਂ, ਡਰੱਗ ਮਨੀ ਡਰੱਗ ਮਨੀ ਨਹੀਂ, ਡਰੱਗ ਮਨੀ ਤੇ ਜਿਹੜਾ ਹੁੰਦਾ, ਡਰੱਗ ਮਨੀ ਦੇ ਉੱਤੇ ਕੋਈ ਮੋਹਰ ਥੋੜੀ ਲੱਗੀ ਹੁੰਦੀ ਹੈ ਮਨੀ ਦੇ ਉੱਤੇ। ਗੱਲ ਜਿਹੜੀ ਅਨਅਕਾਊਂਟਡ ਮਨੀ ਆ, ਕਿੱਥੋਂ ਆਈ? ਇੰਨੇ ਜ਼ਿਆਦਾ ਪੈਸੇ ਕਿੱਥੋਂ ਆਏ? ਗਿਆ ਇਹੋ ਜਿਹਾ ਕਿਹੜਾ ਕੰਮ ਕਰਦੇ ਕਿ 540 ਕਰੋੜ ਰੁਪਇਆ ਕਮਾ ਲਿਆ? ਤੁਸੀਂ ਸਰਕਾਰ ਵੀ ਚਲਾਉਂਦੇ ਹੋ।
ਜਾਂਚ ਦਾ ਵਿਸ਼ਾ ਹੋ ਗਿਆ।
ਸ਼ੈਲੀ ਕੰਪਨੀਆਂ
ਬਿਆਨ ਜਿਹੜੇ ਆ ਰਹੇ ਨੇ ਉਹ ਸਪੈਸੀਫਿਕ ਆ ਰਹੇ।
ਜਾਂਚ ਤਾਂ ਹੋ ਰਹੀ ਹੈ, ਜਾਂਚ ਹੋਏਗੀ, ਜਾਂਚ ਹੋਏਗੀ ਸਾਰੀ ਜਾਂਚ ਤਾਂ ਹੋਏਗੀ ਹੈ। ਜਾਂਚ ਉਹਨਾਂ ਨੇ ਪ੍ਰੀਲਿਮਿਨਰੀ ਜਾਂਚ ਕਰ ਲਈ ਆ। ਉਹਨਾਂ ਨੇ ਇਹ ਐਸਟੈਬਲਿਸ਼ ਕਰਤਾ ਕਿ ਦੱਸੋ 540 ਕਰੋੜ ਰੁਪਇਆ ਕਿੱਥੋਂ ਆਇਆ ਜੀ ਇਹ।
ਡਰੱਗ ਮਨੀ ਨਹੀਂ ਨਾ ਜਿੱਦਾਂ।
ਹਾਂਜੀ।
ਜਾਂਚ ਤਾਂ ਸ਼ੁਰੂ ਹੋਈ ਹੈ।
ਤੁਸੀਂ ਜਾਂ ਤਾਂ ਤੁਸੀਂ ਕਹਿ ਦਿਓ ਵੀ ਜਿਹੜੇ ਇੰਨੇ ਪੈਸੇ ਕਿਤੇ ਹੋਰ ਆ ਸਕਦੇ ਆ, ਠੀਕ ਹੈ ਜੀ। ਇਹ ਤਾਂ ਬਾਣੀ 'ਚ ਵੀ ਲਿਖਿਆ ਹੋਇਆ ਜੀ, ਪਾਪਾਂ ਬਾਝ ਆਵੇ ਨਹੀਂ, ਮੋਇਆ ਨਾਲ ਜਾਵੇ ਨਹੀਂ।
Black money, white money transaction ਹੋਈ ਉਹਦੀ ਆ।
ਚਲੋ ਤੁਸੀਂ ਉਹਨੂੰ ਬਲੈਕ ਮਨੀ ਕਹਿ ਲਓ, ਬਲੈਕ ਮਨੀ ਕਹਿ ਲਓ।
ਲੇਕਿਨ ਤੁਸੀਂ ਉਹ 'ਚ ਡਰੱਗ ਮਨੀ ਜਿਹੜੀ ਆਪਾਂ
ਕਿੱਥੋਂ ਆਈ ਬਲੈਕ ਮਨੀ? ਬਲੈਕ ਮਨੀ ਕਿੱਥੋਂ ਆਈ?
ਉਹਨੇ ਕਿਹਾ ਨਾ ਡਰੱਗ।
ਚਲੋ ਇਹ ਤਾਂ ਜਾਂਚ ਦਾ ਵਿਸ਼ਾ ਜੀ, ਦੇਖ ਲੈਣਾ।